ਇਸ ਵੇਲੇ ਅਸੀਂ Patiala ਦੇ ਬਿਜਲੀ ਬੋਰਡ ਦਫ਼ਤਰ ਦੇ ਬਾਹਰ ਖੜੇ ਹੋਏ ਹਾਂ, ਜਿੱਥੇ ਵੱਡੇ ਪੱਧਰ ਦੇ ਉੱਪਰ ਕਾਂਗਰਸ ਪ੍ਰਧਾਨ ਦੇ ਰਹਿਨੁਮਾਈ ਦੇ ਹੇਠ ਜਿਹੜਾ ਵੱਡਾ ਰੋਸ ਪ- ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਬਿਜਲੀ ਦੇ ਜਿਹੜੇ ਰੇਟ ਵਧੇ ਨੇ, ਉਸ ਨੂੰ ਲੈ ਕੇ punjab ਸਰਕਾਰ ਦੇ ਖਿਲਾਫ ਅਹ, ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਣਾ, ਵੱਡਾ ਪੰਡਾਲ ਲੱਗਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ ਕਿ ਬਿਜਲੀ ਦਰਾਂ ਦੇ ਵਾਧੇ ਖਿਲਾਫ ਰੋਸ ਪ੍ਰਦਰਸ਼ਨ ਜਿਹੜਾ ਹੈਗਾ ਜੇ ਅੱਜ punjab ਕਾਂਗਰਸ ਪ੍ਰਦੇਸ਼ ਕਮੇਟੀ ਦੇ ਵੱਲੋਂ ਜਿਹੜਾ ਹੈਗਾ ਕੀਤਾ ਜਾ ਰਿਹਾ। ਤਸਵੀਰਾਂ ਦੇਖ ਰਹੇ ਹੋ, ਲੋਕ ਜਿਹੜੇ ਨੇ ਇੱਥੇ ਪਹੁੰਚਣਾ ਸ਼ੁਰੂ ਹੋ ਗਏ ਨੇ ਤੇ ਸਾਡੇ ਨਾਲ ਸਾਬਕਾ ਐਮਐਲਏ ਰਾਜਪੁਰਾ ਹਰਦਿਆਲ ਕੰਬੋਜ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਉਹਨਾਂ ਦਾ ਹੁਣ ਕੀ ਕਹਿਣਾ ਹੈ। ਰਾ- ਅਹ ਕੰਬੋਜ ਸਾਹਿਬ, ਵ- ਵਧੇ ਰੇਟ ਨੇ ਤੇ ਅੱਜ ਵੱਡਾ ਪ੍ਰਦਰਸ਼ਨ ਬਿਜਲੀ ਬੋਰਡ ਦੇ ਦਫ਼ਤਰ ਦੇ ਅੱਗੇ ਕੀਤਾ ਜਾ ਰਿਹਾ।
ਦੇਖੋ, Congress party main opposition party ਹੈ punjab ਦੇ ਵਿੱਚ ਤੇ ਹਰ ਮੁੱਦੇ ਦੇ ਉੱਤੇ ਅਸੀਂ ਜਿਹੜਾ ਹੈਗਾ ਉਹ ਸਰਕਾਰ ਦੀਆਂ ਨਾਕਾਮੀਆਂ ਨੂੰ ਅੱਗੇ ਲੈ ਕੇ ਆਉਂਦੇ ਹਾਂ। ਤੇ ਪਿਛਲੇ ਦਿਨੀ ਜਿਹੜਾ punjab ਦੇ ਲੋਕਾਂ ਦੇ ਨਾਲ ਬਹੁਤ ਭਾਰੀ ਧੱਕਾ, ਧੋਖਾ, ਸਾਰਾ ਕੁਝ ਜਿਹੜਾ ਕੀਤਾ ਗਿਆ ਕਿ ਜਿਹੜੀ ਜਦੋਂ punjab 'ਚ ਕਾਂਗਰਸ ਪਾਰਟੀ ਦੀ ਚਰਨਜੀਤ ਸਿੰਘ ਚੰਨੀ ਉਹਨਾਂ ਦੀ ਰਹਿਨਮਾਈ 'ਚ ਸਰਕਾਰ ਸੀ, ਤਾਂ ਅਸੀਂ ਤਿੰਨ ਰੁਪਏ ਯੂਨਿਟ ਜਿਹੜਾ ਬਿਜਲੀ ਦਾ ਉਹ ਘਟਾਇਆ ਸੀਗਾ ਤੇ ਅਪ ਟੂ ਸੱਤ ਕਿਲੋ ਵਾਟ। ਅੱਜ ਤੁਸੀਂ ਇਹ ਦੇਖੋ ਕਿ ਪਿਛਲੇ ਲਗਭਗ ਟੋਟਲ ਵੈਸੇ ਤਾਂ ਇਹਨਾਂ ਦਾ ਸਿਸਟਮ ਹੀ ਕਲੈਪਸ ਹੋ ਗਿਆ ਤੇ ਪਿਛਲੇ ਸਮੇਂ ਦੌਰਾਨ ਜਿਹੜਾ ਬਿਜਲੀ ਜਿਹੜਾ ਪੀਐਸ ਪੀ ਮਤਲਬ ਬਿਜਲੀ ਬੋਰਡ ਆ ਜਿਹੜਾ, ਉਹਦਾ ਜਿਹੜਾ ਜਨਾਜ਼ਾ ਉਹ ਜਿਹੜਾ ਬਿਲਕੁਲ ਨਿਕਲ ਗਿਆ ਹੈਗਾ। ਉਹਦਾ ਅੰਦਾਜ਼ਾ ਤੁਸੀਂ ਇਹ ਲਾ ਸਕਦੇ ਆ ਕਿ ਕਿੰਨੇ ਹਜ਼ਾਰ ਕਰੋੜ ਰੁਪਇਆ ਘਾਟੇ ਦੇ ਵਿੱਚ ਇਹ ਜਿਹੜਾ ਚਲਿਆ ਗਿਆ। ਉਹਦਾ ਸਭ ਤੋਂ ਸਾਹਮਣੇ ਜਿਹੜੀ ਗੱਲ ਇਹ ਆ ਰਹੀ ਹੈ ਕਿ ਜਿੰਨੇ ਮੁਲਾਜ਼ਮ ਨੇ ਅੱਜ ਉਹ ਸਮੂਹਿਕ ਛੁੱਟੀ ਤੇ ਤਿੰਨ ਦਿਨ ਦੇ ਲਈ ਚਲੇ ਗਏ ਆ ਤੇ punjab ਦੇ ਅੰਦਰ ਜੇ ਕਿਤੇ ਵੀ ਕੋਈ ਫਾਲਟ ਪੈ ਜੇ ਹਸਪਤਾਲਾਂ ਦੇ ਅੰਦਰ ਕਿਤੇ ਵੀ, ਤਾਂ ਤੁਹਾਨੂੰ ਜਲਦੀ ਜਲਦੀ ਬਿਜਲੀ ਦੀ ਮੁਰੰਮਤ ਕਰਨ ਵਾਲਾ ਬੰਦਾ ਨਹੀਂ ਨਜ਼ਰ ਆਏਗਾ। ਅਸੀਂ ਮੁਲਾਜ਼ਮਾਂ ਦੇ ਵੀ ਜਿੱਥੇ ਹੱਕ 'ਚ ਹੈਗੇ ਹਾਂ, ਉੱਥੇ punjab ਦੇ ਲੋਕਾਂ ਦੇ ਨਾਲ ਜਿਹੜਾ ਐਡਾ ਵੱਡਾ ਧੋਖਾਧੜੀ ਜਿਹੜੀ ਕੀਤੀ ਗਈ ਆ, ਉਹਨੂੰ ਵੀ ਮਤਲਬ ਕਹਿਣ ਦਾ ਵੀ ਸਾਹਮਣੇ ਰੱਖ ਕੇ ਇਸ ਸਰਕਾਰ ਦੇ ਵਿਰੁੱਧ ਦਾ ਜਿਹੜਾ ਪਟਿਆਲੇ ਹੈੱਡ ਆਫਿਸ ਜਿਹੜਾ ਹੈ ਇਲੈਕਟ੍ਰਿਸਿਟੀ ਬੋਰਡ ਦਾ, ਉਹਦੇ ਬਾਹਰ ਜਿਹੜਾ ਹੈਗਾ ਬੜਾ ਵੱਡਾ ਧਰਨਾ ਜੋ punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਡੇ Raja Warring ਜੀ ਦੀ ਅਗਵਾਈ ਦੇ ਥੱਲੇ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਥੱਲੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਨਰੇਸ਼ ਦੁੱਗਲ ਹੋਣੀ ਮੇਰੇ ਨਾਲ ਖੜੇ ਆ ਕਿ ਇੱਥੇ ਜਿਹੜਾ ਇਹ ਧਰਨਾ ਹੈਗਾ ਜਿਹੜਾ ਇਹ ਬੜਾ ਵੱਡਾ ਜਿਹੜਾ ਇਹ ਧਰਨਾ ਰੱਖਿਆ ਗਿਆ ਤੇ ਉਹਦੇ ਵਿੱਚ ਇਹਨਾਂ ਦੀਆਂ ਇਹ ਨਾਕਾਮੀ ਬਿਜਲੀ ਦਾ ਤਾਂ ਜਿਹੜਾ ਧੋਖਾ punjab ਦੇ ਲੋਕਾਂ ਨਾਲ ਕੀਤਾ ਕੀਤਾ ਇਹ ਤੋਂ ਇਲਾਵਾ ਨੀਅਰ ਅਬਾਊਟ ਪੰਜ ਹਜ਼ਾਰ ਕਰੋੜ ਰੁਪਏ ਦੇ ਟੈਕਸਿਸ ਜਿਹੜਾ ਇੱਕ ਮਹੀਨੇ ਚ ਲਾਏ ਆ। ਤੁਸੀਂ ਦੇਖੋ ਕਿ ਜਿਹੜੇ ਇਹਨਾਂ ਨੇ ਕਲੈਕਟਰ ਰੇਟ ਆ ਜਿਹੜੇ ਤਿੰਨ ਸੌ ਪਰਸੈਂਟ ਇਨਕਰੀਜ਼ ਕਰਤੇ, ਕਲੈਕਟਰ ਰੇਟ ਤਿੰਨ ਸੌ ਪਰਸੈਂਟ ਜਿਹੜੇ ਇਨਕਰੀਜ਼ ਆ ਉਹ ਕੀਤੇ ਆ। ਜੇ ਕਿਸੇ ਬੰਦੇ ਨੇ ਬੈਂਕ ਤੋਂ ਲੋਨ ਲੈਣਾ, ਉਹਦੇ ਤੇ ਵੀ ਮਤਲਬ ਕਹਿੰਦਾ ਢਾਈ ਪਰਸੈਂਟ ਇਹਨਾਂ ਨੇ ਜਿਹੜਾ ਉਹ ਸਟੈਂਪ ਡਿਊਟੀ ਆ ਉਹ ਲਾਤੀ ਹੈਗੀ ਆ। ਦੇਖੋ, ਤੇ ਇਹ ਪਹਿਲੀ ਵਾਰੀ ਹੋਇਆ, ਕਦੇ ਵੀ ਨਹੀਂ ਸੀ ਇਹ ਹੋਇਆ। ਇਹ ਕਹਿੰਦੇ ਨੇ ਬਦਲਾਅ ਦੀਆਂ ਗੱਲਾਂ, ਇਹ ਕਦੇ ਵੀ ਨਹੀਂ ਸੀ ਹੋਈਆਂ ਜਿਹੜੀਆਂ ਗੱਲਾਂ ਅੱਜ ਇਹ ਕਰਨ ਲੱਗੇ ਹੈਗੇ ਆ। ਤੇ ਦੂਜੀ ਗੱਲ ਇਹ ਹੈ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਆ punjab 'ਚ, ਉਹ ਦੇਖ ਲਓ ਤੁਸੀਂ ਕਿ ਰੋਜ਼ ਨਿੱਤ ਪੜ੍ਹਦੇ ਹੈਗੇ ਆ ਕਿ ਕੋਈ ਕਿਸੇ ਦੀ ਚੇਨੀ ਖੋਹ ਕੇ ਲੈ ਗਿਆ, ਕਿਸੇ ਛੁਰਾ ਮਾਰ ਗਿਆ, ਕਿਸੇ ਦਾ ਮੋਬਾਈਲ ਲੈ ਗਿਆ, ਕੋਈ ਬੱਚੇ ਆ। ਤੁਸੀਂ ਕੱਲ੍ਹ ਦਾ ਮੈਂ ਟ੍ਰਿਬਿਊਨ ਪੜ੍ਹ ਰਿਹਾ ਸੀਗਾ, ਬੱਚੀਆਂ ਮਤਲਬ ਕਹਿਣ ਦਾ ਵੀ ਉੱਥੇ ਅਨਕੌਂਸ਼ੀਅਸ ਪਈਆਂ ਪਿਛਲੇ ਇੱਕ ਵੀਕ ਤੋਂ ਜਲੰਧਰ ਦੇ ਅੰਦਰ, ਜਿੱਥੇ ਜਿਹੜੀਆਂ ਉਹਨਾਂ ਨੂੰ ਪੜ੍ਹਨ ਲਿਖਣ ਵਾਲੀਆਂ ਬੱਚੀਆਂ ਦਸਵੀਂ ਦਸਵੀਂ ਕਲਾਸ ਦੀਆਂ, ਉਹਨਾਂ ਤੋਂ ਮੋਬਾਈਲ ਖੋਹ ਕੇ ਉਹਨਾਂ ਦੀ ਕੁੱਟਮਾਰ ਕਰਕੇ ਝਪਟ ਕੇ ਚਲੇ ਗਏ ਹੈਗੇ ਆ। ਰੋਜ਼ ਜਿਹੜੇ ਮਰਡਰ ਜਿਹੜੇ ਹੋ ਰਹੇ ਹੈਗੇ ਆ, ਉਹ ਗੱਲ ਵੀ ਹੈਗੀ ਆ। ਜਿੱਥੇ ਤੱਕ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਕਿ ਟੈਕਸ ਲਾਉਣ ਦੀ ਗੱਲ ਹੈਗੀ ਆ, ਇਹ ਸਾਰੇ ਜਿਹੜੇ ਲਾਏ ਜਾ ਰਹੇ। ਹੁਣ ਤੁਸੀਂ ਇਹ ਦੇਖੋ, ਬੱਸਾਂ ਦੇ ਅੰਦਰ ਪੰਦਰਾਂ ਰੁਪਏ ਕਿਲੋਮੀਟਰ ਜਿਹੜਾ ਬੱਸ ਦਾ ਕਿਰਾਇਆ ਕਰਤਾ। ਪਹਿਲਾਂ ਤੁਸੀਂ ਇਹ ਦੇਖੋ ਕਿ ਜੇ ਮੂਹਰਲੀ ਸੀਟ ਬੱਸ ਤੋਂ ਤਾਕੀ ਤੋਂ ਚੜ੍ਹ ਕੇ ਪਿਛਲੀ ਤਾਕੀ 'ਚ ਉਤਰੋਗੇ, ਤੁਹਾਨੂੰ ਪੰਦਰਾਂ ਰੁਪਏ ਦੇਣੇ ਪੈਣਗੇ। ਮੈਨੂੰ ਕੱਲ੍ਹ ਹੀ ਕੋਈ ਬੰਦੇ ਕਹਿ ਰਹੇ ਸੀ ਕਿ ਲੁਧਿਆਣੇ ਦਾ ਪਟਿਆਲੇ ਤੋਂ ਲੁਧਿਆਣੇ ਦਾ ਬਾਹਠ ਰੁਪਏ ਕਿਰਾਇਆ ਸੀ, ਜਿਹੜਾ ਹੁਣ ਤਿੰਨ ਸੌ ਰੁਪਏ ਕਰਤਾ ਹੈਗਾ। ਇਹ ਕੀਤਾ ਵੱਡਾ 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 ਧੋਖਾ ਨਹੀਂ ਹੈਗਾ ਪੰਜਾਬ ਦੇ ਲੋਕਾਂ ਦੇ ਨਾਲ?
ਕਾਰਨ ਕੀ ਲੱਗਦਾ, ਕਿਉਂ ਲੱਗਦਾ ਨਹੀਂ ਕਿ ਪਹਿਲੇ ਤਾਂ ਕਹਿੰਦੇ ਕਿ ਬਿਜਲੀ ਅਹ, ਸਸਤੀ ਕਰ ਦਿੱਤੀ ਹੈ, ਬਿਲਕੁਲ ਹੀ ਮਾਫ ਹੈ ਕਈ, ਤੇ ਫਿਰ ਹੁਣ ਇੱਕੋ ਦਮ ਹੀ ਰੇਟ ਵਧਾ ਦਿੱਤੇ?
ਨਹੀਂ ਜੀ, ਇਹਨਾਂ ਦਾ ਸਿਸਟਮ ਹੀ ਕਲੈਪਸ ਹੋ ਗਿਆ। ਤੁਸੀਂ ਇਹ ਦੇਖੋ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਚੁਰੰਜਾ ਹਜ਼ਾਰ ਕਰੋੜ ਰੁਪਈਆ ਅਸੀਂ ਵੱਧ, ਮਤਲਬ ਕਿ ਜਿੰਨਾ ਵੀ ਬਜਟ ਹੋਏਗਾ ਉਹ ਤੋਂ ਵੱਧ ਅਸੀਂ ਪੈਦਾ ਕਰਕੇ ਦੇਵਾਂਗੇ, ਉਹ ਵੱਧ ਤਾਂ ਕੀ ਕਰਨਾ ਸੀਗਾ, ਇੱਕ ਲੱਖ ਕਰੋੜ ਰੁਪਏ ਦਾ ਤਾਂ ਇਹਨਾਂ ਦੇ ਉੱਤੇ ਮਤਲਬ ਕਹਿਣ ਦਾ ਵੀ ਇਹ ਟੈਕਸ ਜਿਹੜੇ ਕਰਜ਼ਾ ਲੈ ਲਿਆ ਇਹਨਾਂ ਨੇ। ਹੁਣ ਜੇ ਹੁਣ ਇਹ ਇੱਕ ਗੱਲ ਤਾਂ ਸਾਹਮਣੇ ਹੋ ਗਈ ਨਾ, ਪ੍ਰਤੱਖ ਨੂੰ ਪ੍ਰਮਾਣ ਵਾਲੀ ਗੱਲ ਹੋ ਗਈ ਕਿ ਪੰਜਾਬ ਦਾ ਜਿਹੜਾ ਸਿਸਟਮ ਆ ਟੋਟਲ ਫੇਲ ਹੋ ਗਿਆ। ਉਹਦਾ ਕਾਰਨ ਇਹ ਆ, ਪੰਜਾਬ ਸਰਕਾਰ ਨੇ ਭਾਰਤ ਸਰਕਾਰ ਨੂੰ ਲਿਖਿਆ ਕਿ ਸਾਨੂੰ ਦਸ ਹਜ਼ਾਰ ਕਰੋੜ ਰੁਪਇਆ ਹੋਰ ਜਿਹੜੀ ਪ੍ਰਵਾਨਗੀ ਦਿੱਤੀ ਜਾਵੇ, ਜਿਹੜਾ ਅਸੀਂ ਸਾਡੀ ਸਾਡੀ ਲਿਮਿਟ ਆ ਉਹਦੀ ਇਨਕਰੀਜ਼ ਕਰਨੀ, ਕਿ ਦਸ ਹਜ਼ਾਰ ਕਰੋੜ ਰੁਪਏ ਦੇ ਹੋਰ ਇਹਨਾਂ ਨੇ ਮਤਲਬ ਕਿ ਜਿਹੜਾ ਹੈਗਾ ਉਹ ਲੋਨ ਆ ਉਹ ਚੱਕਣਾ, ਕਿ ਅਸੀਂ ਸਾਰਾ ਕੁਝ ਵੇਚ ਕੇ ਆਹ ਕੁਝ ਵੇਚ ਦਈਏ, ਆਹ ਵੇਚ ਦਈਏ। ਇਹ ਸਾਰਾ ਮਤਲਬ ਕਹਿਣ ਦਾ ਵੀ ਜਿਹੜਾ ਹੈ ਇਹਨਾਂ ਨੇ ਲੁੱਟਣ, ਇਹ ਪੰਜਾਬ ਨੂੰ ਜਿਹੜਾ ਲੁੱਟਣ ਲੱਗੇ ਆ, ਉਹ ਲੁੱਟ ਕੇ ਪਹਿਲਾਂ ਗੁਜਰਾਤ ਦੀਆਂ ਇਲੈਕਸ਼ਨ ਤੇ ਪੈਸਾ ਪੰਜਾਬ ਦਾ ਜਿਹੜਾ ਇਹਨਾਂ ਨੇ ਖਰਚਿਆ, ਹੁਣ ਹਰਿਆਣੇ ਦੇ ਅੰਦਰ ਖਰਚਣਗੇ। ਪੰਜਾਬ ਨਾਲ ਤਾਂ ਬੜਾ ਵੱਡਾ ਧੋਖਾ ਹੋ ਗਿਆ ਨਾ ਜੀ। ਪਰ ਮੈਨੂੰ ਇੰਨਾ ਕੁ ਪਤਾ, ਮੈਨੂੰ ਵੀ ਨੀਅਰ ਅਬਾਊਟ ਚਾਲੀ, ਮੈਂ ਸਟੂਡੈਂਟ ਪੋਲਿਟਿਕਸ ਤੋਂ ਬਾਅਦ ਇੱਥੇ ਆਇਆ, ਮੈਂ ਚਾਲੀ ਸਾਲ ਹੋ ਗਏ ਮੈਨੂੰ ਦੇਖਦਿਆਂ ਨੂੰ, ਤੇ ਇਹਦੇ 'ਚ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਇੰਨੀ ਨਿਕੰਮੀ ਸਰਕਾਰ ਕਦੇ ਨਹੀਂ ਆਈ ਹੈਗੀ ਕਿ ਜਿਸ ਸਰਕਾਰ ਨੇ ਪੰਜਾਬ ਦਾ ਐਡਾ ਵੱਡਾ ਨੁਕਸਾਨ ਕਰਤਾ। ਅੱਜ nobody is ready to come and invest in Punjab. ਕੋਈ ਬੰਦਾ ਆ ਕੇ ਪੈਸਾ ਲਾਉਣ ਨੂੰ ਤਿਆਰ ਨਹੀਂ ਹੈਗਾ ਇੱਥੇ। ਕੋਈ ਇੰਡਸਟਰੀਅਲਿਸਟ ਸਾਰੇ ਭੱਜ ਰਹੇ ਹੈਗੇ ਆ, ਲਾ ਐਂਡ ਆਰਡਰ the situation ਇੰਨੀ ਵਿਗੜੀ ਪਈ ਹੈਗੀ ਆ। ਤੇ ਮੈਂ ਇੱਥੋਂ ਹੀ ਤੁਸੀਂ ਦੇਖੋ ਕਿ ਪੰਦਰਾਂ ਅਗਸਤ ਨੂੰ ਸੂਬੇ ਦੇ ਮੁੱਖ ਮੰਤਰੀ ਇਹ ਕਹਿ ਦਿੰਦੇ ਆ, ਲਓ ਜੀ ਵਿਰੋਧੀ ਤਾਂ ਸਾਡੇ ਤੇ ਐਵੇਂ ਗੱਲਾਂ ਕਰਦੇ ਆ। ਵੀ ਜਨਾਬ ਤੁਸੀਂ ਤਾਂ ਆਪ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਖੜ ਕੇ ਤੁਸੀਂ ਤਾਂ ਉੱਥੇ ਇਹ ਆਪਣਾ ਭਾਸ਼ਣ ਦੇ ਕੇ ਆਏ, ਤੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਕਿਵੇਂ ਬਚਾ ਲਓਗੇ?
ਉਹੀ ਗੱਲ ਕਰਦਾ ਨਾ ਕਿ ਤੁਸੀਂ, ਉਹ ਕਹਿੰਦੇ ਕਿ ਤੁਸੀਂ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ ਬਸ ਆਪਣੀ ਵਾਹਵਾਹੀ, ਕੋਈ ਕੰਮ ਤੇ ਕੋਈ ਕੀਤਾ ਨਹੀਂ ਹੈਗਾ। ਹੁਣ ਵਾਹੀ ਵਾਹੀ ਅਸੀਂ ਕੰਮ ਕਰਦੇ ਪਏ ਹਾਂ ਤੇ ਵਾਹਵਾਹੀ ਇਹ ਲੁੱਟਦੇ ਪਏ ਨੇ।
ਕੰਮ ਕੀ ਕਰ ਰਹੇ ਹੈ ਜੀ? ਇੱਕ ਲੱਖ ਕਰੋੜ ਰੁਪਏ ਦਾ ਤਾਂ ਉਹਨੇ ਕਰਜ਼ਾ ਹੀ ਕਰਾਤਾ, ਦਸ ਹਜ਼ਾਰ ਕਰੋੜ ਰੁਪਏ ਹੁਣ ਦੇਖ ਲਓ, ਇਹ ਤਾਂ ਰੀਸੈਂਟਲੀ ਜਿਹੜਾ ਮੰਨੀ ਹੈ ਨਾ। ਕੀ ਵਾਹ ਬਾਈ ਹੈ, ਮੈਨੂੰ ਇੱਕ ਕੰਮ ਤਾਂ ਦੱਸਣ ਕਿ ਪੰਜਾਬ 'ਚ ਆਹ ਕੁਛ ਕਰਕੇ ਦਿੱਤਾ, ਕਿਸੇ ਪਿੰਡ 'ਚ ਇੱਟ ਲਾਈ ਹੋਵੇ, ਕਿਸੇ ਸ਼ਹਿਰ ਦੀ ਕੋਈ ਨਾਲੀ ਬਣਾਈ ਹੋਵੇ, ਦੱਸਣ ਤਾਂ ਸਹੀ ਵੀ ਕਿੱਥੇ ਕੀ ਕੀਤਾ ਹੈਗਾ। So it's a total failure government, Punjab ਸਰਕਾਰ ਟੋਟਲ ਫੇਲ ਆ ਅਤੇ ਪੰਜਾਬ ਦੇ ਲੋਕਾਂ ਦੇ ਨਾਲ ਬੜਾ ਵੱਡਾ ਚੀਟ ਆ।
ਸੋ ਇਹਦੇ ਅਗੇਂਸਟ ਜਿਹੜਾ ਅਸੀਂ Protest ਜਿਹੜਾ ਅੱਜ ਰੱਖਿਆ, ਉਹਦੇ ਲਈ ਸਾਡੇ ਪ੍ਰਧਾਨ ਸਾਹਿਬ ਜਿਹੜੇ ਹੈਗੇ ਆ, he is a very hard worker president, ਬਹੁਤ ਮਿਹਨਤੀ ਹੈ। ਇਹ ਤੋਂ ਬਾਅਦ ਦੇਖੋ ਉਹਨਾਂ ਨੇ ਮੁਕਤਸਰ ਜਾ ਕੇ ਚਾਰ ਵਜੇ ਬੋਲਣਾ।
ਕਿ- ਕਿੰਨੇ ਵਜੇ ਤੋਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਬਸ ਇਹ ਸਟਾਰਟ ਹੈ ਜੀ, ਸਾਢੇ ਦਸ ਵਜੇ ਤੋਂ ਲੈ ਕੇ ਸਟਾਰਟ ਹੈਗਾ ਇਹ ਦੋ ਵਜੇ ਤੱਕ।
ਸੋ ਤੁਸੀਂ ਦੇਖਿਆ ਕਿ ਅੱਜ ਜਿਹੜਾ ਵੱਡਾ ਪ੍ਰਦਰਸ਼ਨ ਜਿਹੜਾ ਹੈਗਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।